ਹੱਦ ਹੋਈ ਮੈਂ ਨਾ ਘਰਦਿਆਂ ਦੀ ਨਾ, ਜੋ ਮਰਜ਼ੀ ਇੱਥੇ ਕਰ ਲਾ, ਜੋ ਮਰਜ਼ੀ ਕਰ, ਜਿੰਨਾ ਮਰਜ਼ੀ ਕੰਮ ਕਰ ਲੋ, ਦੁੱਕੀ ਮੁੱਲ ਨਹੀਂ ਇਹ ਘਰ ਸਾਡਾ।
ਹੋਇਆ ਕੀ ਆ? ਬੜਾ ਤੱਤੇ ਆਉਣ ਡਏ ਓ, ਕਿਸੇ ਨੇ ਕੁਛ ਕਿਹਾ ਵਾ?
ਇਹ ਨਾ ਪੁੱਛ ਹੋਇਆ ਕੀ ਆ, ਡੈਡੀ ਨੇ ਮੇਰੇ ਨਾ ਪੱਲੇ ਕੱਖ ਨਹੀਂ ਛੱਡਿਆ, 20 ਬੇਇੱਜ਼ਤੀ ਕੀਤੀ ਮੇਰੀ।
ਕਿਹੜੀ ਗੱਲੋਂ?
ਸਾਰੀ ਜਿਹੜੀ ਮੈਂ ਕੰਮ ਲੱਗਾ ਸੀ ਨਾ, ਦੁੱਕੀ ਮੁੱਲ ਨਹੀਂ ਪਾਉਂਦੇ। ਜੇ ਵਾਹੀ ਆ ਤਾਂ ਬਾਹਰ ਉੱਥੇ ਵੀ ਨਾ ਧੁੱਪ ਗਰਮੀ 'ਚ ਮਰ ਜਾਣਾ, ਜੇ ਘਰ ਆਉਣਾ ਤੇ ਡੰਗਰ ਵੱਛਾ ਸਾਂਭ, ਪਾਣੀ ਦਾ, ਪੱਠੇ ਪਾ, ਉਹ ਕਰ ਜੇ ਕਰ। ਮੈਂ ਨਾ ਗੱਲਾਂ ਕਰਦਾ ਨਾ ਮੌਕਾ ਨਹੀਂ ਛੱਡਦੇ ਮੈਨੂੰ, ਕਰਦੇ ਇਹਦੇ ਗੱਲਾਂ ਸਾਰੀ ਦਿਹਾੜੀ।
ਤੇ ਫੇਰ ਕੀ ਹੋ ਗਿਆ? ਜੇ ਤੁਸੀਂ ਘਰ ਹੀ ਹੋ ਤੇ ਕੰਮ ਤੇ ਘਰ ਦੇ ਕਰਨੇ ਹੀ ਪੈਣੇ ਆ। ਤੇ ਜੇ ਮਾੜਾ ਮੋਟਾ ਝਿੜਕ ਵੀ ਦਿੱਤਾ ਡੈਡੀ ਨੇ ਤੇ ਕੀ ਹੋ ਗਿਆ ਤੁਹਾਨੂੰ?
ਕੰਮ ਦੀ ਗੱਲ ਨਹੀਂ ਆ, ਕੰਮ ਮੈਂ ਸਾਰੇ ਕਰਦਾ, ਅੱਗੇ ਨਹੀਂ ਕਰਦਾ, ਹੁਣ ਨਵਾਂ ਕਰਦਾ ਵਾਂ। ਡੈਡੀ ਪਹਿਲਾਂ ਕਹਿੰਦਾ ਜਿਹੜਾ ਬਾਹਰ ਬੈਠਾ ਨਾ ਉਹ ਪੈਸੇ ਚੰਗੇ ਕਮਾਉਂਦਾ, ਤੂੰ ਦੁੱਕੀ ਦਾ ਕੰਮ ਨਹੀਂ ਕਰਦਾ, ਨਿਕੰਮਾ ਵਾ ਤੂੰ।
ਹਾਂ, ਜਿਹੜੀ ਗੱਲ ਵਾ ਨਾ, ਮੈਨੂੰ ਵੀ ਨੀ ਡੈਡੀ ਹੁਣਾਂ ਦੀ ਚੰਗੀ ਲੱਗਦੀ, ਐਸੇ ਗੱਲੋਂ ਮੈਨੂੰ ਮਾੜੇ ਲੱਗਦੇ ਹੀ ਹੋ। ਪਰ ਜਿੰਨਾ ਚਿਰ ਮੈਂ ਜਦੋਂ ਮੈਂ ਆਂਦੀ ਹੁੰਦੀ ਸੀ ਨਾ, ਤੁਸੀਂ ਮੇਰੀ ਗੱਲ ਮੰਨਦੇ ਹੁੰਦੇ, ਇਹ ਸ਼ਦੈਣ ਆ, ਇਹ ਘਰ ਪਾੜਦੀ ਆ। ਹੁਣ ਪਤਾ ਲੱਗਾ ਵੀ ਸਾਨੂੰ ਇਸ ਘਰ 'ਚ ਕਿੰਨਾ ਮਾੜੇ ਸਮਝਦੇ ਆ। ਸਾਨੂੰ ਤੇ ਇਸ ਘਰ 'ਚੋਂ ਸਮਝਦੇ ਹੀ ਨਹੀਂ ਆਏ। ਅਸੀਂ ਭਾਵੇਂ ਜਿੰਨਾ ਮਰਜ਼ੀ ਇਹਨਾਂ ਦਾ ਕਰੀਏ, ਪਰ ਇਹਨਾਂ ਸਾਡਾ ਮੁੱਲ ਨਹੀਂ ਪਾਉਣਾ, ਨਾ ਇਹਨਾਂ ਨੇ ਇਸ ਘਰ 'ਚ ਸਾਡਾ ਨਾਂ ਕਰਨਾ ਹੀ ਆ।
ਕੋਈ ਗੱਲ ਨਹੀਂ, ਨਹੀਂ ਮੁੱਲ ਪਾਉਂਦੇ ਨਾ, ਨਾ ਪਾਉਣ। ਅਸੀਂ ਹੁਣ ਉਦਾਂ ਕਰਨਾ ਜਿੱਦਾਂ ਸਾਡਾ ਮਨ ਕਰੂਗਾ, ਜੇ ਇਦਾਂ ਇਦਾਂ ਹੀ ਚੱਲੂ ਫਿਰ।
ਹੈ ਤੇ ਸਹੀ ਆ, ਪਰ ਇਹ ਆ ਨਾ, ਤੁਸੀਂ ਹੁਣ ਗੁੱਸੇ ਦੇ ਵਿੱਚ ਸਾਰਾ ਕੁਝ ਕਹਿਣ ਡਏ ਹੋ, ਮੁੜ ਕੇ ਘੜੀ ਕੁ ਤੁਹਾਨੂੰ ਜਦੋਂ ਸਾਰਿਆਂ ਨੇ ਤੈਨੂੰ ਜੀ ਜੀ ਕੀਤਾ ਨਾ ਜਾਂ ਹੱਸ ਕੇ ਕਵਾ ਲਿਆ, ਤੁਸੀਂ ਫੇਰ ਬਦਲ ਜਾਣਾ ਵਾ। ਗੱਲ ਜਿਹੜੀ ਆ ਨਾ ਦਿਲ 'ਚ ਰੱਖੀ ਦੀ ਹੁੰਦੀ ਆ, ਦੂਜੇ ਜਾਣੇ ਨੂੰ ਫੀਲ ਨਾ ਹੋਵੇ ਵੀ ਵਿੱਚੇ ਵਿੱਚ ਅਗਲਾ ਕੀ ਕਰ ਗਿਆ ਵਾ।
ਬਥੇਰੀਆਂ ਦਿਲ 'ਚ ਰੱਖੀਆਂ, ਪਰ ਹੁਣ ਨਹੀਂ ਰੱਖਣੀਆਂ। ਹੁਣ ਜਿੱਦਾਂ ਇਹ ਕਰਨਗੇ ਨਾ ਉਦਾਂ ਮੈਂ ਕਰਨਾ ਵਾ।
ਹਾਏ ਹਾਏ, ਮੈਂ ਤੁਹਾਨੂੰ ਮਨਾ ਥੋੜੀ ਕਰਦੀ ਆ ਵੀ ਓਦਾਂ ਨਾ ਕਰੋ, ਪਰ ਇਹ ਆ ਵੀ ਮੂੰਹ ਤੇ ਗੱਲ ਨਾ ਆਖੋ, ਢਿੱਡੋਂ ਭਾਵੇਂ ਜੋ ਮਰਜ਼ੀ ਕਰੋ। ਆ ਹੁਣ ਕਵਲ ਵਾਲੀ ਵੇਖ ਲਓ, ਹਾਂ, ਮੂੰਹ ਤੇ ਸਾਰਿਆਂ ਨੂੰ ਹੁਣ ਜੀ ਜੀ ਕਰਦੀ ਆ ਤੇ ਵਿੱਚੇ ਵਿੱਚ ਪਤਾ ਨਹੀਂ ਹੁਣ ਕੀ ਪੀੜੀਆਂ ਵੜਦੀ ਫਿਰਨੀ ਆ। ਜਿੱਦਣ ਇਹਨੇ ਕੋਈ ਸੱਪ ਕੱਢਣਾ ਨਾ, ਨਵਾਂ ਹੀ ਕੱਢੂਗੀ, ਵੇਖ ਲਿਓ ਭਾਵੇਂ।
ਜੋ ਕਰਦੀ ਨਾ ਕਰੀ ਜਾਵੇ, ਉਹ ਢਿੱਡ 'ਚ ਰੱਖਦੀ, ਪਰ ਮੇਰੇ ਕੋਲ ਢਿੱਡ 'ਚ ਹੁੰਦੀਆਂ। ਜੋ ਮੇਰੇ ਗੱਲ ਹੁੰਦੀ ਆ ਮੈਂ ਮੂੰਹ ਤੇ ਕਹਿਣਾ ਨਾ, ਭਾਵੇਂ ਲੱਗੇ ਅਗਲੇ ਨੂੰ ਗੁੱਸਾ, ਭਾਵੇਂ ਲੱਗੇ ਨਾਰਾਜ਼ਗੀ, ਸਿੱਧੀ ਗੱਲ ਆਪਣੀ ਆ।
ਹੈ ਹੋ ਤੇ ਫਿਰ ਸਾਡੀ ਦੋਵਾਂ ਜੀਆਂ ਦੀ ਮਾੜੀ ਗੱਲ ਵਾ ਨਾ, ਅਸੀਂ ਇੱਕ ਦੂਜੇ ਦੀ ਸੁਣਦੇ ਗਿਣਦੇ ਨਹੀਂ ਆ, ਮੂੰਹ ਦੇ ਉੱਤੇ ਗੱਲ ਫਾੜ ਕਰਦੀ ਮਾਰ ਦਿੰਨੇ ਆ। ਤੇ ਗੱਲ ਸਮਝਣ ਚ ਮੇਰੇ ਸਮਝਾਉਣ ਦਾ ਫਿਰ ਕੀ ਫਾਇਦਾ ਤੁਹਾਨੂੰ, ਜੇ ਤੁਸੀਂ ਆਪਣੀਆਂ ਹੀ ਮਨ ਮਰਜ਼ੀਆਂ ਕਰਨੀਆਂ ਤੇ ਤਾਂਹੀਓ ਤਾਂ ਫਿਰ ਤੁਹਾਡਾ ਕੌਡੀ ਮੁੱਲ ਨਹੀਂ ਪੈਂਦਾ।
ਉਹ ਚੱਲ ਠੀਕ ਆ ਬਾਬਾ, ਜਿੱਦਾਂ ਤੂੰ ਆਖੇਂਗੀ ਨਾ ਉਦਾਂ ਹੀ ਕਰਨਾ ਹੁਣ। ਹੁਣ ਆਪਾਂ ਸਲਾਹ ਨਾਲ ਚੱਲਣਾ ਵਾ।
ਦੱਸੂਗੀ ਮੈਂ ਤੁਹਾਨੂੰ, ਇਹ ਵੀ ਮੌਕਾ ਆ ਲੈਂਦੋ ਬਸ ਵੀ ਅਸੀਂ ਕਿੱਦਾਂ ਕਰਨਾ ਵਾ। ਅਸੀਂ ਹੁਣ ਠਾਹ ਸੋਟਾ ਨਹੀਂ ਮਾਰਨਾ, ਅਸੀਂ ਤੇ ਮਿੱਠਾ ਜ਼ਹਿਰ ਹੀ ਦਵਾਂਗੇ, ਜਿਹੜਾ ਚੜ ਵੀ ਸਾਰਿਆਂ ਨੂੰ ਜਾਵੇ ਤੇ ਪਤਾ ਵੀ ਨਾ ਲੱਗੇ।
ਚੱਲ ਠੀਕ ਆ, ਹੁਣ ਜਿੱਦਾਂ ਇਹ ਚੱਲਣਗੇ ਨਾ ਉਦਾਂ ਸਿਆਸਤ ਨਾ ਮਾਰਨਾ ਇਹਨਾਂ ਨੂੰ ਆਪਾਂ।
ਹਾਂ ਹਾਂ।
ਲੜਨਾ ਨਹੀਂ ਆਪਾਂ ਹੁਣ, ਸਿੱਧੀ ਗੱਲ ਜਿਹੜੀ।
ਮੰਮੀ, ਪਾਪਾ, ਦਾਦੀ, ਕੋਈ ਆਵਾਜ਼ ਹੀ ਨਹੀਂ ਦੇਣ ਡਿਆ। ਉਧਰ ਬੈਠੇ ਹੋਣੇ, ਇੱਥੇ ਵੇਖਦਾ ਜਾ ਕੇ।
ਮੰਮੀ, ਤੁਸੀਂ ਇੱਥੇ ਬੈਠੇ ਜੇ, ਇੰਨੀਆਂ ਆਵਾਜ਼ਾਂ ਮਾਰੀਆਂ, ਤੁਸੀਂ ਯਾਰ ਜਵਾਬ ਨਹੀਂ ਦੇ ਸਕਦੇ?
ਕੀ ਗੱਲ ਆ, ਬੜਾ ਖੁਸ਼ ਨਜ਼ਰ ਆਉਣ ਡਿਆ ਵਾ, ਕੀ ਲੱਭ ਗਿਆ ਤੈਨੂੰ?
ਉਹ ਖੁਸ਼ ਤੇ ਮੰਮੀ ਹੋਣਾ ਹੀ ਆ, ਇੰਨੇ ਚਿਰ ਦਾ ਮੈਂ ਡਿਆ ਮਿਹਨਤ ਕਰਨ। ਮੈਂ ਜਿਹੜਾ ਆਈਲੈਟਸ ਦਾ ਪੇਪਰ ਭਰਿਆ ਸੀ ਨਾ, ਮੇਰਾ ਕਲੀਅਰ ਹੋ ਗਿਆ ਵਾ,
ਹਾਂ।
ਹਾਂ,
6.5 ਬੈਂਡ ਆਏ ਮੇਰੇ।
ਸ਼ੁਕਰ ਆ ਰੱਬ ਦਾ, ਸ਼ੁਕਰ ਆ, ਸ਼ੁਕਰ ਆ ਕਿਤੇ ਮਾਲਕ ਨੇ ਵੀ ਸਾਡੀ ਸੁਣੀ ਕਿਤੇ ਗਰੀਬਾਂ ਦੀ।
ਇਹਦੇ ਨਜ਼ਾਰੇ ਬਣ ਗਏ ਤੇ। ਫਿਰ ਵਧੀਆ ਆ ਚਲੋ।
ਚੱਲ ਪੁੱਤ, ਆ ਤੇ ਬੜੀ ਖੁਸ਼ੀ ਦੀ ਗੱਲ ਤੂੰ ਸੁਣਾਈ ਆ। ਸੱਚੀ ਮੇਰੇ ਨਾ ਪੁੱਤ ਨੇ ਮਿਹਨਤ ਕੀਤੀ ਸੀ ਨਾ, ਤੇ ਚੱਲ ਬੈਂਡ ਆ ਹੀ ਗਏ। ਪੁੱਤ, ਜੇ ਅਸੀਂ ਕੋਈ ਵੀ ਮਿਹਨਤ ਕਰਦੇ ਆ ਨਾ, ਤੇ ਵਾਹਿਗੁਰੂ ਉਹਦਾ ਫਲ ਦਿੰਦਾ ਹੀ ਆ ਸਾਨੂੰ।
ਲੈ ਪੜ੍ਹਾਈ ਕੀਤੀ ਫੇਰ ਹੀ ਆਏ ਆ, ਦਿਨ
ਹਾਂਜੀ ਮੰਮਾ।
ਹਾਂ ਹਾਂ।
ਰਾਤ ਪੜ੍ਹਾਈ ਕੀਤੀ ਮੁੰਡੇ ਨੇ।
ਚੌਲ ਤੇ ਬਣ ਗਏ ਆ। ਹੈਂ, ਕਰਨ ਨੂੰ ਕੀ ਹੋਇਆ ਵਾ? ਬੜਾ ਖੁਸ਼ ਹੋਣ ਡਿਆ ਵਾ। ਵੇਖਾਂ ਤੇ ਸਹੀ ਜਾ ਕੇ, ਚੋਰੀ ਚੋਰੀ ਗੱਲਾਂ ਸੁਣਦੀ ਆ। ਕੀ ਕੰਨ 'ਚ ਵਾਲਾ ਪਾਉਣਾ ਮਾਂ ਦੇ ਨੇ।
ਚੱਲ ਵਧੀਆ ਆ, ਆਈਲੈਟ ਹੋ ਗਈ ਮੁੰਡੇ ਦੀ ਤੇ ਹੁਣ ਸਾਡਾ ਫਰਜ਼ ਵਾ ਵੀ ਪੈਸੇ ਲਾ ਕੇ ਬਾਹਰ ਘੱਲ ਦਈਏ ਇਹਨੂੰ। ਮੈਂ ਏਦਾਂ ਕਰਦਾ ਵਾਂ, ਡੈਡੀ ਨਾਲ ਸਲਾਹ ਕਰਦਾ ਜਾ ਕੇ।
ਆਹੋ, ਡੈਡੀ ਨਾਲ ਤੇ ਸਲਾਹ ਕਰਨੀ ਪੈਣੀ ਆ।
ਹਾਂ।
ਜਦੋਂ ਪੈਸੇ ਉਹਨਾਂ ਨੇ ਲਾਉਣੇ ਆ ਤੇ ਸਲਾਹ ਤੇ ਹੁਣ ਕਰਨੀ ਪੈਣੀ ਆ ਸਾਰੀ।
ਉਹ ਨਹੀਂ ਅੰਮਾ, ਮੈਂ ਸਾਰਾ ਪਤਾ ਕਰਕੇ ਆਇਆ ਵਾਂ।
ਹਾਂ।
ਜੇ ਹੁਣ ਦੇ ਸਮੈਸਟਰ ਦੇ ਵਿੱਚ ਜਾਈਏ ਤੇ ਫਿਰ ਫਾਇਦਾ ਵਾ, ਨਹੀਂ ਤੇ ਜੇ ਆਪਾਂ ਲੇਟ ਗਏ ਨਾ, ਫਿਰ ਫੀਸਾਂ ਫੂਸਾਂ ਦਾ ਬੜਾ ਚੱਕਰ ਪੈਂਦਾ ਹੁੰਦਾ ਵਾ।
ਹਾਂ। ਅੱਛਾ, ਇਹ ਵੀ ਕੋਈ ਹੁੰਦਾ ਵਾ ਇਹਦੇ ਵਿੱਚ?
ਹਾਂਜੀ। ਹਾਂਜੀ ਹਾਂਜੀ, ਇਹ ਵੀ ਬੈਚ ਹੁੰਦੇ ਆ।
ਚੱਲ ਕੋਈ ਗੱਲ ਨਹੀਂ ਬਾਊ, ਪੈਸੇ ਤੇ ਪੁੱਤ ਲੱਗਣੇ ਹੀ ਆ, ਮੈਨੂੰ ਪਤਾ ਵਾ, ਸੌਖਾ ਹੀ 20-22 ਲੱਖ ਤੇ ਲੱਗ ਹੀ ਜਾਣਾ ਵਾ। ਤੇ ਇਹ ਹੁਣ ਜੇ ਡੈਡੀ ਹੁਣੀ ਲੱਤ ਲਾਉਣਗੇ ਤੇ ਫੇਰ ਹੀ ਲੱਗਣੇ ਆ, ਓਦਾਂ ਅਸੀਂ ਕਿੱਥੋਂ ਲਾ ਲੈਣੇ ਇੰਨੇ ਪੈਸੇ?
ਕਿਉਂ, ਡੈਡੀ ਦਾ ਤਾਂ ਲਾਊਗਾ ਇਹਨਾਂ ਕੀ ਗੱਲ, ਮੈਂ ਮਿਹਨਤ ਨਹੀਂ ਕਰਦਾ ਘਰ 'ਚ? ਹੀਰੇ ਤੇ ਪੈਸੇ ਨੀ ਲਾਏ ਇਹਨਾਂ ਨੇ, ਅਸੀਂ ਅੱਡੇ ਡੈਡੀ ਲਾਊਗਾ, ਟੈਨਸ਼ਨ ਲੈ ਤੂੰ।
ਹਾਏ ਹਾਏ, ਉਹ ਤੇ ਮੈਂ ਆਖਣ ਡਈ ਆ ਵੀ ਸਲਾਹ ਨਾਲ ਹੀ ਆ ਹੁਣ। ਮੈਂ ਕਦੋਂ ਆਨੀ ਵੀ ਉਹਨਾਂ ਨੇ ਪੈਸੇ ਨਹੀਂ ਲਾਉਣੇ?
ਲੈ।
ਉਹਨਾਂ ਸਗੋਂ ਖੁਸ਼ ਹੀ ਹੋ ਜਾਣਾ ਵਾ ਇਹਦੇ ਸੁਣ ਕੇ ਬੈਂਡ ਵੀ ਇੰਨੇ ਆ ਗਏ, ਚੱਲ ਸਾਡਾ ਵੀ ਪੁੱਤ ਬਾਹਰ ਜਾਊਗਾ।
ਲੈ ਡੈਡੀ ਨੂੰ ਚਾਅ ਨਹੀਂ ਵੀ ਉਹਦਾ ਪੋਤਾ ਬਾਹਰ ਜਾਊ ਕੈਨੇਡਾ, ਉੱਥੋਂ ਚੀਜ਼ਾਂ ਘੱਲੂ ਆਪਣੇ ਦਾਦੇ ਲਈ।
ਹੂੰ। ਹਾਂ ਹਾਂ ਹਾਂ।
ਕੋਈ ਗੱਲ ਨਹੀਂ, ਮੈਂ ਕਰਦਾ ਡੈਡੀ ਸਲਾਹ ਜਾ ਕੇ।
ਹਾਂ।
ਮੈਂ
ਅੱਛਾ, ਮੁੰਡੇ ਨੂੰ ਬਾਹਰ ਘਲਾਉਣ ਦੀਆਂ ਤਿਆਰੀਆਂ ਹੋਣ ਡਈਆਂ ਵਾ। ਇਹਦੇ ਇਰਾਦੇ 20-25 ਲੱਖ ਲਾ ਕੇ ਤੇ ਬਾਹਰ ਘਲਾਉਣੀ ਛੋਕਰੇ ਨੂੰ, ਇੱਥੇ ਦਿਹਾੜੀਆਂ ਕਰੂਗਾ। ਜਿੱਦਾਂ ਪਿਓ ਰੁਲਦਾ ਫਿਰਦਾ ਨਾ ਘਰੇ ਹੀ, ਪੱਠੇ ਪਾਉਂਦਾ ਡੰਗਰਾਂ ਨੂੰ, ਇਹ ਵੀ ਇੱਥੇ ਗੋਹਾ ਕੂੜਾ ਕਰੂਗਾ। ਮੈਂ ਤੇ ਨਾ ਬਾਪੂ ਨੂੰ 1 ਰੁਪਈਆ ਨਾ ਲਾਉਣ ਦੇਵਾਂ ਇਹ ਤੇ। ਜਾ ਕੇ ਹੁਣੇ ਕੰਨ ਭਰਦੀ ਆ ਤੇ ਘਲਾਉਣੀ ਇਹਨੂੰ ਬਾਹਰ, ਚਾੜਦੀ ਆ ਜਹਾਜ਼ੇ, ਆਪ ਬਾਰੀ ਖੋਲ ਕੇ ਦਊਂਗੀ ਵੀ ਪੁੱਤ ਬਹਿ ਜਹਾਜ਼ੇ।
ਤੁਸੀਂ ਇਕੱਲਿਆਂ ਨੇ ਕਿਉਂ ਜਾਣਾ ਵਾ? ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਆ। ਦੋਵੇਂ ਜਾਣੇ ਸਲਾਹ ਲੈਨੇ ਉਹਨਾਂ ਦੀ ਕਿ ਕੀ ਕਹਿੰਦੇ ਆ।
ਚੱਲ ਆ ਫਿਰ ਆ ਜਾ।
ਕਬਲ ਆਂਦੀ ਸੀ ਲੂਣ ਵਾਲੇ ਚੌਲ ਧਰੇ ਆ ਤੇ ਅਜੇ ਤੱਕ ਲੈ ਕੇ ਹੀ ਨਹੀਂ ਆਈ। ਦੱਸ ਸਾਨੂੰ ਭੁੱਖ ਲੱਗੀ ਓ। ਚੌਲ ਧਰੇ ਕਿ ਕੀ ਇਹਨੇ ਮਾਂਹ ਧਰੇ ਆ?
ਓਹੋ ਮੰਮੀ, ਚੌਲ ਵੀ ਆ ਜਾਂਦੇ ਆ। ਚੌਲ ਧਰੇ ਆ, ਹੁਣ ਬਣਦਿਆਂ ਘੜੀ ਤੇ ਲੱਗਣੀ ਸੀ। ਪਰ ਤੁਹਾਨੂੰ ਕਿਸੇ ਗੱਲ ਦਾ ਪਤਾ ਵਾ?
ਸਾਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ।
ਤੇ ਸੁਣੋ ਫਿਰ।
ਹਾਂ।
ਕਰਨ ਦੇ ਬੈਂਡ ਆਏ ਜਿਹੜੇ ਕੋਰਸ ਵਿੱਚ ਪਿਆ ਨਹੀਂ ਸੀ।
ਅੱਛਾ।
ਤੇ ਨੰਬਰ ਆ ਗਏ ਈ ਉਹ ਖਰੇ, ਤੇ ਉਹਨੂੰ ਬਾਹਰ ਘਲਾਉਣ ਦੀਆਂ ਤਿਆਰੀਆਂ ਕਰਨ ਡਏ ਆ।
ਤੇ ਚੱਲ ਵਧੀਆ ਹੋ ਗਿਆ ਸਗੋਂ।
ਤੇ ਪਰ ਤੁਹਾਡੇ ਨਾਲ ਗੱਲ ਨਹੀਂ ਕੀਤੀ?
ਅਜੇ ਨਹੀਂ ਕੀਤੀ।
ਤੇ ਕਰਨੀ ਚਾਹੀਦੀ ਆ ਨਾ, ਮੋਢੀ ਜੇ ਕਰਦੇ ਤੁਸੀਂ, ਖਰਚ ਪੱਠਾ ਤੁਸੀਂ ਲਾਉਣਾ ਵਾ ਮੂਹਰੇ ਹੋ ਕੇ।
ਅੱਛਾ, ਹੋਰ ਵੀ ਗੱਲਾਂ ਕਰਦੇ ਸੀ?
ਗੱਲਾਂ ਮੰਮੀ ਬਥੇਰੀਆਂ ਕਰਦੇ ਸੀ, ਹੁਣ ਮੈਂ ਤੁਹਾਨੂੰ ਕਿਹੜੀ ਕਿਹੜੀ ਦੱਸਾਂ। ਇਹ ਕਹਿੰਦੇ ਸੀ ਵੀ ਬਾਪੂ ਨੂੰ ਕਹਿੰਦੇ ਆ ਵੀ ਪੈਸੇ ਲਾ ਦੇ, 25-30 ਲੱਖ ਰੁਪਈਆ ਲੱਗਣਾ ਵਾ, ਤੇ ਬਾਪੂ ਨੇ ਤੇ ਹੱਸ ਕੇ ਲਾ ਦੇਣਾ ਵਾ ਵੀ ਸਾਡਾ ਪੋਤਾ ਬਾਹਰ ਚੱਲਿਆ ਵਾ।
ਆਂਦੇ ਹੋਣੇ ਵੀ ਬਾਪੂ ਕੋ 25-30 ਲੱਖ ਬੈਂਕ 'ਚ ਪਿਆ ਵਾ, ਲਾ ਲੈਣੇ ਬਾਪੂ ਨੇ, ਜਾਂ ਆਂਦੇ ਹੋਣੇ ਵੀ ਆਪਣੇ ਹਿੱਸੇ ਦੀ ਪੈਲੀ ਵੇਚ ਵੇਚ ਦਿਆਂਗੇ।
ਤੇ ਚੱਲ ਵੇਚ ਦੇਣ, ਸਾਨੂੰ ਕੀ ਆ, ਉਹਨਾਂ ਦੀ ਪੈਲੀ ਆ, ਵੇਚ ਦੇਣ, ਰੱਖ ਲੈਣ। ਉਹਨਾਂ ਆਪਣਾ ਹੀ ਹਿੱਸਾ ਵੇਚਣਾ ਵਾ, ਉਹਨਾਂ ਕਿਹੜਾ ਹੋਰ ਕਿਸੇ ਦਾ ਵੇਚਣਾ ਵਾ।
ਤੇ ਤੈਨੂੰ ਅੱਗੇ ਨਹੀਂ ਪਤਾ, ਜਿੰਨੀ ਕੁ ਪੈਲੀ ਉਹਨਾਂ ਦੀ ਓਨੀ ਤੇ ਉਹਨਾਂ ਲਿਮਟ ਬਣਾਈ ਆ।
ਚੱਲ ਸਾਨੂੰ ਕੀ ਲੱਗੇ, ਕੁਛ ਸੋਚਿਆ ਹੀ ਹੋਊਗਾ ਉਹਨਾਂ ਨੇ।
ਅਜੇ ਪਹਿਲਾ ਕਰਜ਼ਾ ਸਾਰਾ ਸਿਰ ਤੇ ਪਿਆ, ਕੱਲ ਅਜੇ ਕਿਸ਼ਤ ਵਾਲੇ ਆਣ ਕੇ ਘਰੋਂ ਹੋ ਕੇ ਗਏ, ਮੈਂ ਤੇਰੇ ਨਾਲ ਗੱਲ ਹੀ ਨਹੀਂ ਕੀਤੀ।
ਜ਼ਮੀਨ ਡੈਡੀ ਜੀ ਬੇਸ਼ੱਕ ਤੁਸੀਂ ਸਾਡੇ ਨਾਂ ਕਰਤੀ ਆ, ਪਰ ਜੋ ਵੀ ਕਬੀਲਦਾਰੀ ਤੁਹਾਡੇ ਹੱਥ 'ਚ ਹੀ ਆ, ਤੇ ਬਾਹਰ ਦੱਸ ਕੀ ਰੱਖਿਆ ਈ ਓ? ਕੋਈ ਠੱਗੀ ਠੋਰੀ ਵੱਜ ਗਈ ਤੇ 25-30 ਲੱਖ ਰੁਪਈਆ ਗਵਾ ਕੇ ਬਹਿ ਜਾਂਗੇ, ਤੇ ਸਾਡਾ ਨੀ ਜੇ ਮੁੜ ਕੇ ਸਿਰ ਤਾਂ ਹੋਣਾ ਵੀ।
ਅੱਛਾ, ਬੜੀ ਸਿਆਣੀ ਆ। ਜਦੋਂ ਤੇਰੇ ਘਰ ਵਾਲੇ ਨੂੰ ਬਾਹਰ ਘੱਲਿਆ ਸੀ, ਉਦੋਂ ਵੀ ਤੇ ਪੈਸਾ ਧੇਲਾ ਲਾ ਕੇ ਘੱਲਿਆ ਸੀਗਾ, ਉਦੋਂ ਵੀ ਤੇ ਏਜੰਟਾਂ ਰਾਹ ਹੀ ਘੱਲਿਆ ਸੀਗਾ। ਹੁਣ ਮੇਰੇ ਪੁੱਤ ਦੀ ਵਾਰੀ ਆਈ ਤੇ ਬੜੀ ਛੇਤੀ ਕੰਨ ਭਰਨ ਲੱਗ ਪਈ ਤੂੰ।
ਉਹ ਕੈਨੇਡਾ ਅਮਰੀਕਾ ਨੀ ਨਾ ਗਿਆ ਵੀ, ਉਹ ਤੇ ਲਾ ਕੇ 70-80 ਹਜ਼ਾਰ ਤੇ ਚਲ ਗਿਆ ਕੁਵੈਤ, ਤੇ ਤੂੰ ਤੇ ਵੱਡੇ ਵੱਡੇ ਮੁਲਕਾਂ ਨੂੰ ਹੱਥ ਮਾਰਨ ਡਈ ਆ।
ਨਹੀਂ, ਮੈਂ ਮੁਲਕਾਂ ਨੂੰ ਹੱਥ ਐਵੇਂ ਨਹੀਂ ਮਾਰਦੀ। ਮੇਰੇ ਪੁੱਤ ਨੇ ਡਿਗਰੀ ਕੀਤੀ ਆ। ਅਸੀਂ ਕਿਹੜਾ ਦੋ ਨੰਬਰ 'ਚ ਘੱਲਣਾ ਵਾ ਵੀ ਜਿਹੜੇ ਪੈਸੇ ਮਾਰੇ ਜਾਣਗੇ। ਜੇ ਸਿੱਧੇ ਰਸਤੇ ਜਾਈਏ ਨਾ ਤੇ 100 ਰਾਹ ਖੁੱਲਾ ਹੁੰਦਾ ਵਾ, ਤੇ ਜੇ ਅਸੀਂ ਪੁੱਠੇ ਰਾਹ ਵੀ ਜਾਵਾਂਗੇ ਨਾ ਤੇ ਕੋਈ ਰਾਹ ਨਹੀਂ ਖੁੱਲਾ ਹੁੰਦਾ। ਜਾਨ ਮੁੱਠੀ 'ਚ ਹੀ ਆਈ ਜਾਂਦੀ ਆ ਵੀ ਸਾਡੇ ਮਾਰੇ ਜਾਣੇ ਆ। ਲੋਕੀ ਤਾਂ ਸੁੱਖਾਂ ਸੁੱਖਦੇ ਆ ਵੀ ਹੇ ਪਰਮਾਤਮਾ, ਸਾਡੇ ਵੀ ਬੱਚੇ ਪੜਨ ਤੇ ਕਿਸੇ ਕੰਮੀ ਧੰਦੀ ਲੱਗਣ। ਤਾਂ ਪਹਿਲੀ ਚਾਚੀ ਤਾਈ ਵੇਖੀ ਆ ਜਿਹੜਾ ਉਹ ਗੱਲ ਪੁੱਤ ਨੂੰ ਵੇਖ ਕੇ ਤੇ ਸੜਦੀ ਆ ਵੀ ਇਹਨਾਂ ਦਾ ਪੁੱਤ ਕਿਉਂ ਬਾਹਰ ਚੱਲ ਚੱਲਿਆ।
ਮੈਂ ਕਾਹਤੋਂ ਸੜਨਾ ਵਾ? ਤੁਸੀਂ ਕਮਾਈ ਕੀਤੀ ਆ ਆਪਣੀ ਲਾਉਣੀ। ਭਾਜੀ ਵੇਖਾਂ, ਸਾਰੀ ਉਮਰ ਬਹੁਤ ਕਮਾਈ ਕੀਤੀ ਇਹਨੇ, ਤੇ ਉਹ ਲਾ ਕੇ ਇਹਨੇ ਤੋਰ ਦੇਣਾ ਵਾ ਬਾਹਰ।
ਕਿਉਂ, ਮੈਂ ਕੰਮ ਨਹੀਂ ਕਰਦਾ? ਕੀ ਗੱਲ, ਵਾਹੀ ਉੱਤੇ ਕੰਮ ਨਹੀਂ ਕਰਦਾ? ਜੇ ਤੇਰਾ ਘਰ ਬਾਹਰ ਕਮਾਉਂਦਾ, ਮੈਂ ਇੱਥੇ ਕਮਾਉਣਾ। ਸਾਰਾ ਧੰਦਾ ਮੇਰੇ ਸਿਰ ਹੀ ਚੱਲਣ ਡਿਆ।
ਬਹੁਤ ਕੰਮ ਕਰਦਾ ਤੂੰ, ਪਾ ਲਏ ਢੇਰੀ ਕੁ ਪੱਠੇ ਤੇ ਸੌਂ ਲਿਆ, ਤੇਰੀ ਤੇ ਨੀਂਦ ਨੀ ਪੂਰੀ ਹੁੰਦੀ ਵੀ।
ਪੱਠੇ ਪਾਉਣੇ ਸੌਖੇ ਨਹੀਂ, ਡੰਗਰਾਂ ਚੰਗਾ ਗੋਹਾ ਸੁੱਟਣਾ, ਮੈਂ ਸਾਰੇ ਕੰਮ ਕਰਦਾ, ਪਾਣੀ ਡਾਉਣਾ, ਤਾਂ ਬਾਹਰ ਵੇਨਾ ਧੁੱਪੇ ਛਾਵੇਂ ਬੈਠਾ ਰਹਿਣਾ ਸਾਰੇ ਜਾ ਕੇ ਬੰਬੀ ਤੇ ਮੈਂ ਕਿੰਨਾ ਕੰਮ ਕਰਦਾ ਵਾਂ। ਉਦਾਂ ਜਿਹੜਾ ਵਾਹੀ ਵਾਲਾ ਕੰਮ ਹੁੰਦਾ ਨਾ ਭਾਬੀ, ਉਹਦਾ ਮੁੱਲ ਨਹੀਂ ਪਾਉਂਦੇ ਲੋਕੀ ਬੰਦੇ ਉਹਦਾ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਮੈਂ ਤੁਹਾਡੇ ਨਾਲ ਨਾ ਬਹੁਤੀ ਬਹਿਸਬਾਜ਼ੀ ਨਹੀਂ ਕਰਨੀ ਚਾਹੁੰਦੀ ਵੀ। ਮੈਂ ਤੇ ਇਹ ਕਹਿੰਦੀ ਆ ਵੀ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ ਵੀ। 5 ਰੁਪਈਆਂ ਦੀ ਲਾਉਣੀ ਕੋਈ ਮਾੜੀ ਮੋਟੀ ਗੱਲ ਨਹੀਂ ਆ, ਤੇ ਕਿਹਦੇ ਹੱਥ 'ਚ ਜਾ ਕੇ ਫੜਾ ਦੇਣੇ ਆ, ਕਿਹਨੂੰ ਮੁੜ ਕੇ ਮਾਂ ਪਿਓ ਆਖਣਾ ਜੇ।
ਅੱਛਾ, ਬੜੀ ਸਿਆਣੀ ਆ ਤੂੰ। ਅੱਜ ਸਾਡੀ ਵਾਰੀ ਆਈ ਤੇ ਤੂੰ ਲੱਗ ਪਈ ਆ ਵੀ ਕਿਹਨੂੰ ਜਾ ਕੇ 5 ਰੁਪਈਆਂ ਦੀ ਫੜਾ ਦਿੰਨੇ ਆ। ਮੈਂ ਤੇ ਮੁੰਡਾ ਬਾਹਰ ਭੇਜਣਾ ਵਾ, ਚਾਹੇ ਜੋ ਮਰਜ਼ੀ ਕਰ ਲਾ।
ਤੇ ਭੇਜ ਲਾ ਮੁੰਡਾ ਬਾਹਰ, ਬਾਹਰ ਜਾ ਕੇ ਵੀ ਦਿਹਾੜੀਆਂ ਹੀ ਕਰਨੀਆਂ ਵਾ। ਉਹ ਗੱਲ ਵੱਖਰੀ ਵੀ ਇੱਥੇ ਨਿਆਣੇ ਦਿਹਾੜੀ ਕਰਨ ਲੱਗੇ ਸ਼ਰਮ ਖਾਂਦੇ ਆ, ਤੇ ਜੇ ਇੱਥੇ ਕਰਨ ਨਾ ਤੇ ਭੁੱਖੇ ਨਾ ਮਰਨ ਵੀ।
ਅੱਛਾ, ਤੇ ਏਦਾਂ ਕਰ ਹਾਂ, ਹੀਰੇ ਨੂੰ ਵੀ ਬਾਹਰੋਂ ਸੱਦ ਲਾ ਹਾਂ ਤੇ ਮੁੰਡੇ ਨੂੰ ਵੀ ਸੱਦ ਲਾ ਹਾਂ, ਤਿੰਨੇ ਜਾਣੇ ਨਾ ਰਲ ਮਿਲ ਕੇ ਦਿਹਾੜੀ ਜਾਇਆ ਕਰਨਗੇ ਤੇ ਨਾਲੇ ਵਾਹਵਾ ਪੈਸੇ ਕੁੱਟਣਗੇ ਤੇ ਨਾਲੇ ਜੇਬ ਭਾਰੀ ਰਹੂਗੀ। ਵੱਡੀ ਚਲਾਕ ਤੂੰ।
ਤੇ ਉਹ ਚਲ ਗਿਆ ਭਲਿਆਂ ਸਮਿਆਂ 'ਚ। ਮੈਂ ਤੇਰੇ ਵਾਂਗੂ ਵੱਡੇ ਮੁਲਕਾਂ 'ਚ ਨਹੀਂ ਪਈ। ਮੈਂ ਤੈਨੂੰ ਅੱਗੇ ਵੀ ਕਿਹਾ ਵਾ ਤੇ ਮੈਂ ਤੈਨੂੰ ਫੇਰ ਵੀ ਕਹਿਣ ਡਈ ਆ।
ਨੀ
ਉਦੋਂ ਪੈਸੇ ਵੀ ਓਨੇ ਕੁ ਹੁੰਦੇ ਭੈਣਾ, ਉਦੋਂ ਪੈਸੇ ਬੜਾ ਸੀ, 70-80 ਹਜ਼ਾਰ ਬੜਾ ਹੁੰਦਾ ਸੀ।
70-80 ਹਜ਼ਾਰ ਨਾ 25-30 ਲੱਖ ਦਾ ਮੁਕਾਬਲਾ ਕਰਦਾ ਸੀ ਜਿਹੜੀਆਂ ਗੱਲਾਂ ਤੂੰ ਕਰਨ ਡਈ ਆ। ਪੈਸੇ ਓਨੇ ਹੀ ਆ, ਇੰਨਾ ਬਸ ਫਰਕ ਵਾ ਵੀ ਮਹਿੰਗਾਈ ਸਮਾਂ ਬਦਲ ਗਿਆ ਵਾ, ਮਹਿੰਗਾਈ ਵੱਧ ਗਈ ਆ, ਚੀਜ਼ਾਂ ਸਾਰੀਆਂ ਮਹਿੰਗੀਆਂ ਹੋ ਗਈਆਂ ਵਾ।
ਸਮਾਂ ਬਦਲ ਗਿਆ ਵਾ।
ਤੇਰੇ ਨਾਲ ਨੀ ਮੈਂ ਬਾਰੇ ਆ ਸਕਦੀ, ਤੂੰ ਮੇਰੇ ਸਿਰ ਦੀਆਂ ਠੀਕਰੀਆਂ ਭੰਨ ਦਿੰਦੀ ਆ, ਹੱਥ ਮਾਰੀ ਜਾਂਦੀ ਮੇਰੀਆਂ ਅੱਖਾਂ ਦੇ ਗਾੜੀ ਹੋ ਹੋ ਗਏ।
ਨਾਲ ਲਾਉਣੇ ਤੇ ਮੰਮੀ ਡੈਡੀ ਨੇ ਪੈਸੇ, ਤੂੰ ਲਾਉਣੇ ਕੋਲ, ਤੂੰ ਜਾਣ ਕੇ ਜਲਦ ਡਾਈ ਜਾਂਦੀ ਬਹੁ।
ਅਸੀਂ ਵੀ ਐਸੇ ਘਰ ਚੋਂ ਹੀ ਆ, ਅਸੀਂ ਘਰ ਚੋਂ ਬਾਹਰ ਵਾਂ।
ਇਹ ਸਿਆਣੇ ਬੰਦੇ ਬੈਠੇ ਉਹਨਾਂ ਨਾਲ ਗੱਲ ਕਰ ਲੈਂਦੇ ਆ।
ਹਾਏ ਰੱਬਾ, ਮੈਂ ਤੇ ਸਹਿ ਸੁਭਾਅ ਗੱਲ ਕੀਤੀ ਤੇ ਤੂੰ ਤੇ ਮੇਰੇ ਗਲ ਹੀ ਪੈ ਗਈ ਆ। ਲਾ ਲਾ ਪੈਸੇ ਤੇ ਜੇ ਮਰ ਗਏ ਨਾ ਅੱਖਾਂ 'ਚ ਸੁੰਨ ਦੇ ਕੇ ਤੂੰ ਹੀ ਰੋਣਾ, ਅਸੀਂ ਨੀ ਰੋਣਾ ਵੀ। ਅਸੀਂ ਕਿੱਡੀ ਉਹਦੀ ਕਮਾਈ ਖਾਣੀ ਆ। ਜੇ ਚੰਗੀ ਗੱਲ ਆਖੋ ਨਾ, ਉਹ ਵੀ ਇਹਨੂੰ ਮਾੜੀ ਲੱਗਦੀ ਆ।
ਅੱਛਾ, ਗੱਲਾਂ ਤੇ ਤੂੰ ਬੜੀਆਂ ਕਰ ਲੈਨੀ ਆ, ਜਦੋਂ ਸੁਣਨ ਦਾ ਟਾਈਮ ਆਉਂਦਾ ਵਾ ਉਦੋਂ ਕਿਉਂ ਭੱਜਦੀ ਇੱਥੇ ਸੁਣ?
ਤੇ ਡਰਾਵੇ ਦਿੰਦੀ ਆ ਮੈਨੂੰ।
ਨਹੀਂ ਜਾ ਨਹੀਂ ਭੈਣਾ, ਜਾ ਕੇ ਰਮਾਨ ਨਾਲ ਬਹਿ ਜਾ ਅੰਦਰ ਜਾ ਕੇ।
ਕੁਛ ਨੀ ਹਾਲ ਇਹਦਾ। ਅਸੀਂ ਕਿੰਨੇ ਚਾਈ ਮਲਾਈ ਗੱਲਾਂ ਗੱਲ ਕਰਨ ਆਏ ਸੀ ਮੰਮੀ ਡੈਡੀ ਨਾਲ ਤੇ ਇਹਨੇ ਤਾਂ ਸਾਡੇ ਨਾ ਸੱਤ ਕੰਢੇ ਹੀ ਲੂਹ ਕੇ ਰੱਖ ਦਿੱਤੇ ਆ, ਕਿੱਦਾਂ ਸਾੜੀ ਮਰੀ ਆ। ਚਲੋ ਤੁਸੀਂ ਕਰੋ ਮੰਮੀ ਹੁਣਾਂ ਨਾਲ ਗੱਲ ਜਿਹੜੀ ਕਰਨੀ ਆ।
ਬਹਿ ਜਾ ਤੂੰ ਇੱਥੇ ਰਮਾਨ ਨਾਲ, ਠੰਡੇ ਪਹਿਲੋਂ ਹੋ, ਚੰਗਾ।
ਪੰਮੋ, ਚੁੱਪ ਵੀ ਕਰ, ਤੂੰ ਕੀ ਅੱਗ ਵਾਂਗੂ ਮੱਚਦੀ ਰਹਿਨੀ ਆ?
ਮੰਮੀ, ਮੈਂ ਕੀ ਮੱਚਣਾ ਵਾ, ਮੈਂ ਤੇ ਸਹਿ ਸੁਭਾਅ ਹੀ ਗੱਲ ਕਰਨ ਆਈ ਹਾਂ ਵੀ ਚੱਲ ਮੰਮੀ ਹੁਣਾਂ ਨੂੰ ਪੁੱਛਦੀ ਆ। ਘਰ ਦਾ ਸਾਰਾ ਹੀ ਅਜੇ ਰੱਖਣ ਢੱਕਣ ਤੁਹਾਡੇ ਕੋਲ ਹੀ ਆ, ਅਸੀਂ ਕਿਹੜਾ ਕੁਛ ਲਿਆ ਵਾ? ਜਿਹੜੇ ਵੀ ਵਾਹੀ ਜੋਤੀ ਦੇ ਜਾਂ ਦਾਣੇ ਫੱਕੇ ਦੇ ਪੈਸੇ ਆਉਂਦੇ ਆ, ਤੁਹਾਡੇ ਹੀ ਨਾਂ ਜਮਾ ਵਾ, ਸਾਡੇ ਕੋਲ ਕੀ ਆ? ਤੇ ਇਹ ਤੇ ਪਹਿਲਾਂ ਹੀ ਸੁਣ ਕੇ ਹੀ ਮੱਚ ਗਈ ਆ। ਇਹਨੇ ਖਣੀ ਅੰਦਰ ਸੁਣੀ ਨਹੀਂ ਰਹੀ ਕੋਈ ਗੱਲਬਾਤ ਕਰਦਿਆਂ, ਤਾਂ ਹੀ ਇਹ ਤੁਹਾਡੇ ਵੱਲ ਨੂੰ ਦੌੜੀ ਆਈ ਆ। ਇਹਨੇ ਪਹਿਲਾਂ ਹੀ ਤੁਹਾਡੇ ਕੰਨ ਭਰ ਦਿੱਤੇ ਆ।
ਉਹ ਡੈਡੀ ਜੀ, ਮੈਂ ਸਾਰਿਆਂ ਨਾਲ ਔਖੀ ਭਾਰੀ ਖੜਦਾ ਵਾਂ, ਜਦੋਂ ਸਾਡੀ ਵਾਰੀ ਆਈ ਨਾ ਤੇ ਸਾਰੇ ਪੈਰ ਪਛਾਣ ਖਿੱਚਦੇ ਆ।
ਉਹ ਪੁੱਤ, ਨਹੀਂ ਐਡੀ ਕੋਈ ਗੱਲ, ਅਸੀਂ ਤੇ ਤੁਹਾਡੀਆਂ ਗੱਲਾਂ ਹੀ ਸੁਣਨਾ। ਕਿਹੜੀ ਜਗ੍ਹਾ ਘੱਲਣਾ ਮੁੰਡੇ ਨੂੰ, ਕਿੱਥੇ ਘੱਲਣਾ, ਸਾਨੂੰ ਪਤਾ ਤੇ ਲੱਗੇ।
ਤੇ ਨਾ
ਉਹ ਡੈਡੀ, ਘੱਲਣਾ ਕਿੱਥੇ? ਕੈਨੇਡਾ ਘੱਲਣਾ, ਹੋਰ ਕਿੱਥੇ ਘੱਲਣਾ ਵਾ?
ਨਾਲੇ ਪੰਮੋ, ਉਹ ਜਦੋਂ ਦੀਆਂ ਤੂੰ ਗੱਲਾਂ ਕਰਨ ਡਈ ਸੀ ਨਾ, ਉਦੋਂ ਦੇ ਵੇਲੇ ਹੋਰ ਸੀਗੇ, ਜਦੋਂ ਅਸੀਂ ਆਪਣਾ ਮੁੰਡਾ ਘੱਲਿਆ ਸੀ। ਹੁਣ ਵੇਲੇ ਹੋਰ ਵਾ। ਹੁਣ ਤੇ ਲੋਕੀ ਝੱਟ ਹੱਥ ਤੇ ਹੱਥ ਮਾਰ ਕੇ ਪੈਸਾ ਲੈ ਲੈਂਦੇ ਆ ਤੇ ਜਦੋਂ ਦੇਣਾ ਵਾ ਨਾ, ਉਦੋਂ ਕੋਈ ਪੱਲਾ ਹੀ ਨਹੀਂ ਫੜਾਉਂਦਾ।
ਤੁਹਾਨੂੰ ਪਤਾ ਹੈ ਠੱਗੀਆਂ ਕਿੰਨੀਆਂ ਵੱਜਣ ਡਈਆਂ, ਸੁਣਦੇ ਰਹਿੰਦੇ ਆ ਨਾ। ਤੇ ਜੇ ਕਿਤੇ ਮਾਰੇ ਗਏ ਤੇ ਜਾਵਾਂਗੇ ਕਿੱਥੇ ਮੁੜ ਕੇ? ਸਾਨੂੰ ਕਿਤੇ ਥਾਂ ਨਹੀਂ ਲੱਭਣਾ।
ਉਹ ਆਹ ਸਾਰੀ ਉਮਰ ਨਹੀਂ ਸਾਡੇ ਕੋਲ ਉੱਠ ਹੋਣਾ। ਅਸੀਂ ਕਿੰਨੀ ਕੁ ਜਾਇਦਾਦ ਦੇ ਮਾਲਕ ਵਾਂ, ਤੁਸੀਂ ਆਪ ਹੀ ਸਮਝ ਲਓ। ਅਸੀਂ ਉਹ ਤਾਂ ਦੋਖੀ ਨਹੀਂ ਕਿ ਮੁੰਡਾ ਨਾ ਜਾਵੇ।
ਡੈਡੀ ਜੀ, ਹਾਂ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ?
ਉਹ ਗੱਲ ਹੁੰਦੀ ਆ ਜੇ ਅਸੀਂ ਬੱਚਾ 2 ਨੰਬਰ 'ਚ ਘੱਲਣਾ ਹੋਵੇ, ਅਸੀਂ ਤੇ ਘੱਲਣਾ 1 ਨੰਬਰ 'ਚ। ਸਾਡੇ ਬੱਚੇ ਕੋਲ ਡਿਗਰੀ ਆ। ਅੱਜ ਕੱਲ ਬੜੇ ਬੜੇ ਏਜੰਟ ਵਾ ਜਿਨ੍ਹਾਂ ਨੇ ਪੂਰੇ ਲਾਇਸੈਂਸਾਂ ਦੇ ਨਾਲ ਆਪਣੇ ਖੋਲੇ ਆ ਦਫ਼ਤਰ, ਫੇਰ ਉਹ ਪੱਕੇ ਕੰਮ ਕਰਦੇ ਆ। ਕੋਈ ਏਦਾਂ ਦਾ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ। ਇਹ ਸਿਰਫ ਨਾ ਥੋੜਾ ਜਿਹਾ ਕਵਲ ਹੀ ਇੱਥੇ ਬਹਿ ਕੇ ਤੁਹਾਨੂੰ ਵਹਿਮ ਪਾ ਗਈ ਆ, ਤੇ ਮੈਨੂੰ ਇਹ ਸਾਰਾ ਪਤਾ ਵਾ ਕਿ ਇਹ ਕਾਰਸਤਾਨੀ ਨਾ ਕਵਲ ਦੀ ਆ।
ਉਹ ਡੈਡੀ ਜੀ, ਮੈਂ ਬਹੁਤੀਆਂ ਗੱਲਾਂ ਨਹੀਂ ਜਾਣਦਾ। ਜੇ ਤੁਸੀਂ ਪੈਸੇ ਲਾਉਣੇ ਸਾਡੇ ਮੁੰਡੇ ਮਗਰ, ਠੀਕ ਆ, ਇਹਨੇ ਅਸੀਂ ਹੱਲ ਕਰੀਏ ਆਪਣਾ ਕੋਈ, ਠੀਕ ਨਹੀਂ?
ਨਹੀਂ ਤੇ ਜੇ ਅਸੀਂ ਨਾ ਹੱਲ ਕਰਾਂਗੇ ਤੇ ਤੁਸੀਂ ਕਿੱਥੋਂ ਕਰ ਲੋਗੇ ਪੈਸੇ ਪੈਦਾ? ਇਹ ਵੀ ਤੇ ਦੱਸੋ ਨਾ। ਅਸੀਂ ਨਹੀਂ ਤੇ ਅਸੀਂ ਕੋਈ ਹੱਲ ਕਰੀਏ ਇਹ।
ਹੈ ਹੋ ਤੇ ਗੱਲ ਆ ਫਿਰ, ਤੁਹਾਨੂੰ ਹੰਕਾਰ ਆ ਵੀ ਤੁਹਾਡੇ ਕੋਲ ਪੈਸੇ ਆ। ਚਲੋ ਕੋਈ ਨਹੀਂ, ਜੇ ਰੱਬ ਨੇ ਸਾਡੇ ਬੈਂਡ ਲਿਆਂਦੇ ਆ ਨਾ ਤੇ ਉਹਨੂੰ ਫਿਕਰ ਵੀ ਹੋਊਗਾ ਤੇ
ਆਹ ਵੇਖ ਲੋ ਕਿੱਦਾਂ ਦੀਆਂ ਗੱਲਾਂ ਕਰਦੀ ਆ। ਸਾਨੂੰ ਕਾਹਦਾ ਹੰਕਾਰ ਵਾ, ਸਾਨੂੰ ਕਾਹਦਾ ਮਾਣ ਵਾ, ਸਾਡਾ ਕਿਹੜਾ ਵੀ ਉਹ ਕੁਛ ਲੱਗਦਾ ਨਹੀਂਗਾ। ਵੇਖਿਆ ਕਿੱਦਾਂ ਬੂਥਾ ਫੁਲਾ ਕੇ ਗਈ ਆ, ਜਿੱਦਾਂ ਭੂੰਡ ਲੜੇ ਹੁੰਦੇ ਆ। ਜੇ ਇਹਨਾਂ ਨੂੰ ਚੰਗੀ ਗੱਲ ਕਰੋ ਨਾ ਤਾਂ ਵੀ ਇਹਨੂੰ ਮਾੜੀ ਲੱਗਦੀ ਆ। ਜਾਂਦੀ ਤੇ ਜਾ।
ਚਲੋ ਮੰਨਦਾ ਮੇਰੇ ਕੋਲ ਥੋੜੇ ਬਾਹਲੇ ਪੈਸੇ ਹੋਣਗੇ, ਪਰ ਇਹ ਆਂਦੇ ਵੀ ਸਾਰੇ ਪੈਸੇ ਲਾ, ਮੈਂ 25-30 ਲੱਖ ਕਿੱਥੋਂ ਲਾ ਲੈਣਾ ਵਾ?
ਨਹੀਂ।
ਕਿੰਨੇ ਕੁ ਪੈਸੇ ਆ ਮੇਰੇ ਕੋਲ?
ਇਹ ਇਹਨਾਂ ਕੋਲ ਹੈਗੇ ਹੀ ਆ, ਲਾ ਲੈਣ ਹਾਂ, ਉਹ ਰੱਖੇ ਹੀ ਆ ਜੇ, ਉਹ ਕਿਹੜੇ ਕਿਤੇ ਖਰਚੇ ਆ। ਸਾਨੂੰ ਫੇਰ ਡਏ ਆ, ਸਾਨੂੰ ਦੋ, ਸਾਨੂੰ ਦੋ। ਅਸੀਂ ਨਹੀਂ ਦੇਣੇ ਹੁਣ, ਕਰ ਲੈਣ ਫਿਰ। ਜੇ ਤੇ ਰਜਾਮੰਦੀ ਨਾਲ ਲੈਣਗੇ ਤੇ ਦੇ ਦਾਂਗੇ ਥੋੜ ਬਹੁਤ, ਤੇ ਜੇ ਏਦਾਂ ਆਖਣ ਵੀ ਅਸੀਂ ਟੌਰ ਨਾਲ ਪੈਸੇ ਲੈਣੇ, ਅਸੀਂ ਨਹੀਂ ਉਹ ਦੇਣੇ।
ਉਹਨਾਂ ਪੈਸੇ ਪਹਿਲੇ ਇਹਨਾਂ ਗਵਾਏ ਨਹੀਂਗੇ, ਇਹ ਜਾਣ ਬੁੱਝ ਕੇ ਡਏ ਆ ਕਰਨ।
ਜਾਣ ਕੇ ਡਏ ਆ ਕਿ ਉਹ ਨਹੀਂ ਨਾ ਗੁਥਲੀ ਖਾਲੀ ਕਰਨੀ। ਇਹਨਾਂ ਇਰਾਦਾ ਵੀ ਫੇਰ ਇਹਨਾਂ ਨੂੰ ਟੋਈਏ ਕਿ ਇਹਨਾਂ ਕੋਲੋਂ ਕਿੰਨੇ ਕੁ ਵਾ।
ਮੈਨੂੰ ਤੇ ਮੁੰਡੇ ਦੀ ਸਮਝ ਨਹੀਂ ਆਉਂਦੀ ਵੀ ਬਾਹਰ ਹੀ ਜਾਣਾ, ਬਾਹਰ ਹੀ ਜਾਣਾ ਕਰੀ ਜਾਂਦੇ ਆ। ਜੇ ਇਹੋ 10-12 ਲੱਖ ਲਾ ਕੇ ਤੇ ਇੱਥੇ ਕਮਾਈ ਕਰਨ, ਇੱਥੇ ਕਿਹੜੇ ਪੈਸੇ ਆ ਨਹੀਂ। ਸਿਰਫ ਇਹਨਾਂ ਦੇ ਸਿਰ ਤੇ ਭੂਤ ਸਵਾਰ ਹੋਇਆ ਵੀ ਅਸੀਂ ਕੈਨੇਡਾ ਹੀ ਜਾਣਾ, ਉੱਥੋਂ ਭਾਵੇਂ ਮੁੜ ਕੇ ਕੱਲ ਨੂੰ ਭੁੱਖੇ ਮਰਦੇ ਆਉਣ।
ਨਹੀਂ ਤੇ ਇੱਥੇ ਕੋਈ ਦੁਕਾਨ ਪਾ ਦੇਣ ਹਾਂ। ਜੇ ਕੰਮ ਕਰਨਾ ਹੋਏ ਨਾ, ਕੰਮ ਬਹੁਤ ਵਾ, ਪਰ ਇੱਥੇ ਇਹ ਹੀ ਓ ਵੀ ਕਰਨਾ ਹੀ ਨਹੀਂ ਚਾਹੁੰਦੇ। ਬਾਹਰ ਜਾ ਕੇ ਭਾਵੇਂ ਦਿਹਾੜੀਆਂ ਹੀ ਕਰਨ, ਮੁੜ ਕੇ ਉੱਥੇ ਹੋ ਜਾਣੀਆਂ ਵਾ।
ਸਾਰੇ ਆਪੋ ਆਪਣੇ ਨਾ ਚੋਰੀਆਂ ਕਮਾਉਂਦੇ ਫਿਰਦੇ ਆ। ਮੈਨੂੰ ਤੇ ਇਹਨਾਂ ਸਮਝ ਨਹੀਂ ਲੱਗਦੀ ਵੀ ਇਹ ਕੀ ਕਰਨ ਕੀ ਡਏ ਆ। ਤੇ
ਘਰ ਨੂੰ ਤੇ ਘਰ ਸਮਝਦੇ ਹੀ ਨਹੀਂਗੇ ਤੇ ਐਉਂ ਕਰਦੇ ਆ ਵੀ ਪਤਾ ਨਹੀਂ ਇਹਨਾਂ ਕੋਲ ਪੈਸਾ ਕਿੱਥੋਂ ਆ ਗਿਆ ਵਾ। ਤੇ ਪਤਾ ਚੰਗਾ ਭਲਾ ਗੁਰਨਾਮ ਨੂੰ ਵੀ ਕਿੰਨੇ ਕੁ ਵਾਹੀ ਚੋਂ ਪੈਸੇ ਬਚਦੇ ਆ ਤੇ ਕਿੰਨੇ ਕੁ ਮੈਂ ਇਹਨਾਂ ਨੂੰ ਫੜਾਉਣ ਡਿਆ। ਉਹ ਤੇ ਰੂੜੀਆਂ ਘੱਟੇ ਨਹੀਂ ਪੂਰੇ ਹੁੰਦੇ, ਦਵਾਈਆਂ ਦਾਰੂ ਹੀ ਨਹੀਂ ਹੁੰਦੇ। ਹੁਣ ਕਣਕਾਂ ਵਢਾਈਆਂ ਵਾ, ਮਸ਼ੀਨਾਂ ਵਾਲਿਆਂ ਦੇ ਨਹੀਂ ਦੇਣੇ, ਤੂੜੀਆਂ ਵਾਲਿਆਂ ਦੇ ਨਹੀਂ ਦੇਣੇ, ਬਚਣਾ ਕੀ ਆ? ਪਤਾ ਨਹੀਂ ਇਹਨਾਂ ਨੂੰ ਦੀਂਹਦਾ ਹੀ ਕੀ ਆ।
ਉਹ ਨੀ ਨਾ ਇਹਨਾਂ ਨੂੰ ਦਿਖਦਾ, ਇਹਨਾਂ ਨੂੰ ਆਏ ਦਿਖਦੇ ਵੀ ਇੰਨੇ ਕੁ ਉੱਥੋਂ ਵੱਟ ਕੇ ਲਿਆਂਦੇ ਆ, ਤੇ ਇਹ ਨਹੀਂ ਪਤਾ ਵੀ ਦੇਣੇ ਕਿੰਨੇ ਆ ਵੀ ਕਿਹਦੇ ਕਿਹਦੇ ਦੇਣ ਵਾਲੇ ਆ। ਉਹ ਕਦੀ ਇਹਨਾਂ ਕੀਤੀ ਗੱਲ?
ਗਾੜੀ ਤੇਲ ਪਾਣੀ ਲੱਗਣਾ ਵਾ, ਲਵਾਈਆਂ ਹੋਣੀਆਂ ਵਾ, ਕਿੰਨੇ ਕੰਮ ਵਾ। ਇਹਨਾਂ ਨੂੰ ਤੇ ਇਹੋ ਹੀ ਆ, ਇੰਨੇ ਵੱਟੇ, ਇੰਨੀ ਉਹ ਕਮਾਈ ਕਰਦਾ, ਉਹ ਵੀ ਘਰ ਵਾਲੀ ਵੀ ਇਹੋ ਹੀ ਆ, ਮੇਰਾ ਹੀ ਬੰਦਾ ਕਮਾਈ ਕਰਦਾ, ਮੇਰਾ ਹੀ ਬੰਦਾ ਕਮਾਈ ਕਰਦਾ। ਅਸੀਂ ਪਤਾ ਨਹੀਂ ਕਿੱਥੇ ਜਾਂਦੇ ਆ, ਸਾਡੀ ਕਮਾਈ ਕਿੱਥੇ ਜਾਂਦੀ ਆ।
ਅਨੂ, ਤੂੰ ਤੇ ਆ ਗਈ ਟਿਊਸ਼ਨ ਤੋਂ, ਦਿਲਪ੍ਰੀਤ ਨਹੀਂ ਆਇਆ?
ਹਾਂਜੀ ਮੰਮੀ। ਉਹ ਉਹਦਾ ਪਿਆ ਕੰਮ ਰਹਿੰਦਾ ਤੇ ਟਿਊਸ਼ਨ ਵਾਲੇ ਨੇ ਉਹਨੂੰ ਛੁੱਟੀ ਨਹੀਂ ਦਿੱਤੀ।
ਅੱਛਾ, ਤੇ ਤੂੰ ਕਰ ਲਿਆ ਆਪਣਾ ਸਾਰਾ?
ਹਾਂਜੀ, ਮੇਰੀ ਤਾਂ ਦੂਜੀ ਰਿਵੀਜ਼ਨ ਚੱਲਣ ਡਈ ਆ।
ਚੱਲ ਕਰ ਲੈ ਫਿਰ ਤੂੰ, ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਆ, ਭਾਬੀ ਨੇ ਫੋਨ ਹੀ ਨਹੀਂ ਕੀਤਾ ਮੈਨੂੰ। ਆਂਦੀ ਸੀ ਮੈਂ ਤੈਨੂੰ ਦੱਸਾਂਗੀ ਤੇਰੀ ਸੱਸ ਬਾਰੇ, ਤੇ ਅੱਜ ਕੁਝ ਦੱਸਿਆ ਨਹੀਂ ਅਜੇ ਤੱਕ। ਅੱਜ ਫੋਨ ਨਾ ਲਾ ਕੇ ਵੇਖ ਲਾਂ ਮੈਂ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ ਵਧੀਆ ਵਾ। ਕਿੱਥੇ ਚਲ ਗਏ ਹੋ? ਮੈਂ ਤੁਹਾਡਾ ਫੋਨ ਉਡੀਕਣ ਡਈ ਆ।
ਫੋਨ ਫਾਨ ਕੀ ਕਰਨਾ ਸੀ, ਇੱਥੇ ਤੇ ਨਵਾਂ ਹੀ ਸੱਪ ਨਿਕਲਿਆ ਵਾ ਤੇ ਉਹੋ ਹੀ ਡਈ ਵੇਖਣ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਹੁਣ ਅੱਗੇ ਕੀ ਕਰਨਾ ਵਾ? ਤੁਹਾਨੂੰ ਮੈਂ ਕਿਹਾ ਸੀ ਜਿਹੜਾ ਕੰਮ ਸੱਸ ਮੇਰੀ ਦਾ, ਉਹ ਕੀਤਾ ਕਿ ਨਹੀਂ? ਕਿੱਦਾਂ ਕਰਨਾ ਵਾ?
ਕੋਈ ਕੰਮ ਤੇ ਜਿਹੜਾ ਤੇਰਾ ਵਾ ਉਹਦੇ ਵੱਲ ਮੇਰਾ ਪੂਰਾ ਧਿਆਨ ਵਾ, ਤੇ ਮੈਨੂੰ ਇਹ ਦੱਸ ਵੀ ਜਿਹੜੀਆਂ ਤੇਰੀਆਂ ਸੱਸ ਦੀਆਂ ਐਫਡੀਆਂ ਵਾ ਉਹਨੇ ਰੱਖੀਆਂ ਕਿੱਥੇ ਆ?
ਉਹ ਤਾਂ ਬੜੀ ਦੂਰ ਰੱਖੀਆਂ, ਪੇਟੀ 'ਚ ਰੱਖੀਆਂ ਵਾ ਉਹਨੇ।
ਪੇਟੀ 'ਚ ਰੱਖੀਆਂ ਤੇ ਫਿਰ ਉਹਨਾਂ ਨੂੰ ਕੱਢ, ਏਦਾਂ ਕਿੱਦਾਂ ਕੰਮ ਚੱਲੂਗਾ?
ਇਹ ਤੇ ਕੰਮ ਬੜਾ ਰਿਸਕ ਵਾਲਾ ਵਾ।
ਤੇ ਜਦੋਂ ਏਡੇ ਵੱਡੇ ਕੰਮ ਕਰਨੇ ਹੋਣ ਨਾ ਤੇ ਰਿਸਕ ਲੈਣਾ ਹੀ ਪੈਂਦਾ ਵਾ।
ਆਹੋ ਚੱਲ ਵੇਖਦੀ ਆ, ਹੁਣ ਰਿਸਕ ਤੇ ਲੈਣਾ ਪੈਣਾ ਵਾ। ਵੇਖਦੀ ਆ ਕੰਮ ਲੋਟ ਆਉਂਦਾ ਤੇ ਕਰਦੀ ਆ ਕੋਈ ਕੰਮ।
ਕੰਮ ਲੋਟ ਲਿਆਉਣਾ ਪੈਂਦਾ ਹੁੰਦਾ ਵਾ, ਵੇਖ ਕੇ ਨਾ ਇੱਧਰ ਉੱਧਰ ਤੇ ਕਰ ਇਹ ਕੰਮ।
ਹੂੰ। ਚੱਲ ਵੇਖਦੀ ਆ, ਮੇਰੇ ਖਿਆਲ ਨਾਲ ਸੁੱਤੀ ਆ, ਵੇਖਦੀ ਜੇ ਹੁਣੇ ਹੋ ਜੇ ਕੰਮ ਤੇ। ਠੀਕ ਆ ਫਿਰ ਭਾਬੀ।
ਚੰਗਾ ਚੰਗਾ ਬਾਊ, ਤੇ ਚਿੰਤਾ ਨਾ ਕਰੀ ਕਿਸੇ ਗੱਲ ਦੀ, ਤੇਰਾ ਕੰਮ ਮੈਂ ਕੱਢ ਦੇਣਾ ਵਾ ਛੇਤੀ।
ਚੰਗਾ ਫਿਰ, ਓਕੇ।
Okay okay.
ਚੱਲ ਠੀਕ ਆ, ਜੇ ਵੱਡੇ ਕੰਮ ਕਰਨੇ ਆ ਤੇ ਰਿਸਕ ਤੇ ਲੈਣਾ ਹੀ ਪੈਣਾ ਵਾ। ਵੇਖਦੀ ਆ ਮੰਮੀ ਕੀ ਕਰਨ ਡਈ ਆ ਅੰਦਰ ਜਾ ਕੇ। ਲੈ ਕਮਲਜੀਤ ਕੌਰੇ, ਤੇਰੀ ਤੇ ਕਿਸਮਤ ਉਗੜ ਗਈ, ਇਹ ਤੇ ਘੋੜੇ ਵੇਚ ਕੇ ਸੁੱਤੀ ਆ। ਲੈ ਇਹੋ ਮੌਕਾ ਈ ਉਹ ਦਾਅ ਲਾਉਣ ਦਾ। ਚਾਬੀ ਲੱਗਦਾ ਇਹ ਸਰਾਣੇ ਰੱਖ ਦਿੰਦੀ, ਅੱਜ ਕੱਢਦੀ ਆ। ਇਹਦਾ ਗਲਾ ਜੀ ਪਤਾ ਇੱਥੇ ਦੱਬਦਾ ਮੈਂ। ਅੱਜ ਤੇ ਗੱਲ ਹੀ ਬਣ ਗਈ, ਅੱਜ ਤੇਰਾ ਸਿਆਪਾ ਵੱਢਦੀ ਆ ਮੈਂ। ਆਹ ਕਿਹੜੇ ਕਾਗਜ਼ ਆ, ਹੁਣ ਤੇਰਾ ਪਤਾ ਨਹੀਂ ਕਿੱਥੇ ਪੱਛੀ ਲਾਏ ਆ, ਇੱਥੇ ਤਾਂ ਲੱਭਣ ਨਹੀਂ ਡਈ ਮੈਨੂੰ। ਲੈ ਖੁੱਲ ਗਈ ਉਹ।
ਹੈਂ, ਮੇਰੀ ਲਬਾਰੀ ਅੰਦਰ ਖੜਕਣ ਡਈ, ਬੜਾ ਖੜਾਕ ਹੋਇਆ। ਵੇਖਾਂ ਤੇ ਸਹੀ ਕੌਣ ਵਾ।
ਨਹੀਂ ਹਾਏ ਕਰਨ ਡਈ ਤੇ ਲਬਾਰੀ ਡਈ ਆ ਫੁੱਲਣ।
ਮੰਮੀ, ਮੰਮੀ, ਉਹ ਮੈਂ
ਮੈਂ ਤੇ ਸੁੱਤੀ ਆ, ਮੇਰੀ ਚਾਬੀ ਬਾਰੀ ਮੇਰੀ ਚੁੱਕ ਕੇ ਲਿਆਈ ਮੇਰੇ ਸਰਾਣੇ ਤੋਂ।
ਮੰਮੀ, ਮੈਂ ਤਾਂ ਕਦੋਂ ਦੀ ਤੈਨੂੰ ਆਵਾਜ਼ਾਂ ਮਾਰਨ ਡਈ, ਤੁਸੀਂ ਆਵਾਜ਼ ਨਹੀਂ ਦਿੱਤੀ ਵੀ, ਤੇ ਫਿਰ ਮੈਂ ਜਾ ਕੇ ਤੇ ਚਾਬੀਆਂ ਚੁੱਕ ਲਿਆਈ ਆ। ਮੈਂ ਤਾਂ ਕਿੰਨੀ ਵਾਰੀ ਤੁਹਾਨੂੰ ਉਠਾਇਆ, ਤੁਹਾਡੀ ਅੱਖ ਹੀ ਨਹੀਂ ਖੁੱਲਣ ਡਈ ਸੀ।
ਮੈਨੂੰ ਆਵਾਜ਼ ਦਿੱਤੀ ਹੁੰਦੀ ਤੇ ਮੈਂ ਭਲਾ ਆਵਾਜ਼ ਨਾ ਹੀ ਦਿੰਦੀ?
ਮੈਂ ਤੁਹਾਨੂੰ ਆਵਾਜ਼ ਦਿੱਤੀ, ਤੁਹਾਨੂੰ ਸੁਣਿਆ ਨਹੀਂ ਸੀ, ਫਿਰ ਹਾਰ ਕੇ ਤੇ ਮੈਂ ਚਾਬੀਆਂ ਲੈ ਆਈ।
ਤੇ ਕੀ ਕੱਢਣਾ ਸੀਗਾ ਇਹ ਚ, ਦੱਸ ਮੈਨੂੰ।